ਪੰਜਾਬ ਸਰਕਾਰ, ਗਵਰਨਰ ਦੀਆਂ ਚਿੱਠੀਆਂ ਨਹੀਂ ਤੁਸੀਂ ਜਵਾਬ ਦੇਣੀਆਂ ਟਾਈਮ ਤੇ, ਉਦੋਂ ਤਾਂ ਤੁਹਾਡੇ ਤੇ ਜੀ ਨਾ ਨਾ ਜੀ ਚੁਣੀ ਹੋਈ ਸਰਕਾਰ ਤੇ ਖਤਰਾ ਹੈ। ਹੁਣ ਆਹ ਚਿੱਠੀ ਵਾਰੀ ਤੁਹਾਡੇ ਚਲੂਣੇ ਲੜਦੇ ਆ, ਤੁਹਾਨੂੰ ਅੱਗ ਲੱਗ ਗਈ ਵੀ ਛੇਤੀ ਛੇਤੀ ਜਾ ਕੇ ਜੀ ਕਾਰਵਾਈ ਕਰ ਦਈਏ, ਨਹੀਂ ਤਾਂ ਸੈਂਟਰ ਸਾਡੀ ਸਰਕਾਰ ਤੋੜ ਦੂ। ਹੁਣ ਤੁਹਾਨੂੰ ਇੰਨਾ ਡਰ ਲੱਗਣ ਲੱਗ ਗਿਆ ਸੈਂਟਰ ਤੋਂ? ਜਦੋਂ ਤੁਸੀਂ ਹਾਈ ਕੋਰਟ ਨੇ ਦਖਲ ਦੇ ਕੇ ਉਹ ਪੱਤਰਕਾਰ ਕੁੜੀ ਨੂੰ ਛੁਡਾਇਆ ਸੀ ਦਿੱਲੀ ਦੀ ਨੂੰ, ਉਦੋਂ ਤੁਹਾਡਾ ਕਾਨੂੰਨ 'ਚ ਯਕੀਨ ਸੀ? ਸਿੱਧੂ ਪਰਿਵਾਰ ਦੇ ਘਰੇ ਜਦੋਂ ਬੱਚਾ ਹੋਇਆ ਉਦੋਂ ਇਹ ਕੀਤੀ ਹੈ, ਇੰਨੀ ਤੇਜ਼ੀ ਦਿਖਾਈ ਹੈ, ਇੰਨੀ ਤੇਜ਼ੀ ਸਿੱਧੂ ਦੇ ਕੇਸ 'ਚ ਦਿਖਾ ਲੈਂਦੇ। ਹਜੇ ਤੱਕ ਤਾਂ ਤੁਸੀਂ ਆਰੋਪ ਨਹੀਂ ਉਹ 'ਤੇ ਚਾਰਜ ਕਰ ਸਕੇ ਸਹੀ ਢੰਗ ਨਾਲ, ਉਹਦੇ ਬਾਰੇ ਤਾਂ ਤੁਸੀਂ ਕੋਈ ਤੇਜ਼ੀ ਨਹੀਂ ਦਿਖਾਈ। ਉਹਦੀ ਸਿਕਿਉਰਿਟੀ ਲੀਕ ਕਰਨ ਵਾਲੇ ਜਿਹੜੇ ਤੁਹਾਡੇ ਆਪਦੇ ਬੰਦੇ ਆ ਉਹਨਾਂ ਤੇ ਕੀ ਕਾਰਵਾਈ ਕਰੀ ਹੈ ਤੁਸੀਂ? ਉਹਦੇ ਬਾਰੇ ਤੁਹਾਡੀ ਕੋਈ ਕਾਰਵਾਈ ਨਹੀਂ, ਉਦੋਂ ਤੁਹਾਡੀ ਕੋਈ ਤੇਜ਼ੀ ਨਹੀਂ। ਹਾਂ, ਸਿੱਧੂ ਪਰਿਵਾਰ ਦੇ ਘਰੇ ਖੁਸ਼ੀਆਂ ਨਾ ਆ ਜਾਣ, ਤੁਹਾਡਾ ਜ਼ੋਰ ਇਸ ਗੱਲ ਤੇ ਲੱਗਿਆ ਪਿਆ। ਤੁਹਾਨੂੰ ਹਰ ਚੀਜ਼ ਦੀ ਡਾਕੂਮੈਂਟੇਸ਼ਨ ਮਿਲਣੀ ਹੀ ਮਿਲਣੀ ਸੀ। ਗੱਲ ਸਵਾਲ ਗਗਨ ਇੰਨੀ ਕਾਹਲ ਦਾ ਹੈ, ਕਾਹਲ ਜਿਹੜੀ ਉਦੋਂ ਬਿਲਕੁਲ ਨਹੀਂ ਦਿਖਾਈ ਜਾਂਦੀ ਜਦੋਂ ਪਰਿਵਾਰ ਬਿਲਕਦਾ ਫਿਰਦਾ ਸੀ। ਕਾਹਲ ਉਦੋਂ ਬਿਲਕੁਲ ਨਹੀਂ ਦਿਖਾਈ ਜਾਂਦੀ ਜਦੋਂ ਤੁਸੀਂ ਆਪਦੇ ਮੰਤਰੀ ਭੇਜਦੇ ਹੋ ਕਿ ਬਲਕੌਰ ਸਿੰਘ ਧਰਨਾ ਚੱਕ ਲਾ। ਤੁਸੀਂ ਇੱਕ ਪਿਓ ਦਾ ਸਬਰ ਇਸ ਹੱਦ ਤੱਕ ਪਰਖ ਰਹੇ ਹੋ। ਪਹਿਲਾਂ ਤਾਂ ਟਰੋਲਿੰਗ ਵਾਲਿਆਂ ਦੀ ਗੱਲ ਆ ਵੀ ਇਹ ਉਮਰ ਜੀ ਪਿਓ ਬਣਨ ਦੀ ਨਹੀਂ, ਇਹ ਉਮਰ ਮਾਂ ਬਣਨ ਦੀ ਨਹੀਂ, ਹਨਾ, ਇਹ ਬੱਚਾ ਪਲੂਗਾ ਕਿਵੇਂ? ਚੱਲ ਬਲਕੌਰ ਸਿੰਘ ਦੀ ਉਮਰ 60 ਸਾਲ ਹੈ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਆਹੀ ਮੰਗਦੇ ਹੋ ਵੀ ਬਲਕੌਰ ਸਿੰਘ ਨੂੰ ਕੁਛ ਹੋ ਜੇ? ਇਹ ਵੀ ਸੁੱਖ ਲਓ ਵੀ 100 ਸਾਲ ਹੋਵੇ ਜਵਾਕ, ਉਦੋਂ ਨੂੰ 40 ਸਾਲ ਦਾ ਹੋ ਜੂ, ਪਲ ਜੂ। 60 ਕਿੱਲੇ ਝੋਟੇ ਦੀ ਹਿੱਕ ਕਰ ਗਿਆ ਅਗਲੇ ਕੋਲੇ, ਕਿਉਂ ਨਾ ਜਵਾਕ ਹੋਵੇ? ਅਗਲੇ ਨੂੰ ਅਧਿਕਾਰ ਆ ਆਪਦਾ ਵਾਰਸ ਚੁਣਨ ਦਾ, ਉਹ ਬੇਟੀ ਹੋਵੇ ਬੇਟਾ ਹੋਵੇ ਉਹ ਗੱਲ ਵੱਖਰੀ ਆ, ਪਰ ਅਗਲੇ ਦੀ ਪੀੜ੍ਹੀ ਤਾਂ ਚੱਲਦੀ ਰਹੂਗੀ ਯਾਰ।
ਕਰੀਬ 2 ਸਾਲ ਦੇ ਮਾਤਮ ਤੋਂ ਬਾਅਦ ਬਲਕੌਰ ਸਿੰਘ ਸਿੱਧੂ ਦੇ ਘਰ ਖੁਸ਼ੀਆਂ ਆਈਆਂ, ਪੁੱਤਰ ਨੇ ਜਨਮ ਲਿਆ। ਪੁੱਤਰ ਦੇ ਜਨਮ ਦੀਆਂ ਖੁਸ਼ੀਆਂ ਹਾਲੇ ਮਨਾਈਆਂ ਹੀ ਜਾ ਰਹੀਆਂ ਸੀ ਕਿ ਬਲਕੌਰ ਸਿੰਘ ਸਿੱਧੂ ਨੂੰ ਸਰਕਾਰੀ ਫਰਮਾਨ ਜਾਰੀ ਹੋ ਗਏ, ਜਿਸ ਤੋਂ ਬਾਅਦ ਬਲਕੌਰ ਸਿੰਘ ਸਿੱਧੂ ਆਪਣੀ ਇੱਕ ਵੀਡੀਓ ਵੀ ਪਾਉਂਦੇ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਨਵਜੰਮੇ ਪੁੱਤਰ ਦੀ ਡਿਟੇਲ ਮੰਗੀ ਜਾ ਰਹੀ ਆ, ਕਾਨੂੰਨੀ ਦਸਤਾਵੇਜ਼ ਮੰਗੇ ਜਾ ਰਹੇ ਨੇ। ਜਿਸ ਤੋਂ ਬਾਅਦ ਉਹ ਭਰੇ ਮਨ ਨਾਲ ਕਹਿੰਦੇ ਨੇ ਕਿ ਸਰਕਾਰ ਮੈਨੂੰ ਹੁਣ ਤੰਗ ਕਰ ਰਹੀ ਆ, ਠਿੱਠ ਕਰ ਰਹੀ ਆ। ਤਾਂ ਇਸ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਨਵਰੀਤ ਨੇ। ਨਵਰੀਤ ਬਾਈ, ਜਿਸ ਤਰ੍ਹਾਂ ਬਲਕੌਰ ਸਿੰਘ ਸਿੱਧੂ ਨੇ ਵੀ ਕੱਲ੍ਹ ਇੱਕ ਵੀਡੀਓ ਪੋਸਟ ਕੀਤੀ ਤੇ ਤੁਸੀਂ ਸਿੱਧੂ ਦੇ ਮਿੱਤਰਾਂ ਨਾਲ ਵੀ ਗੱਲ ਕੀਤੀ ਜਾਂ ਪਰਿਵਾਰ ਦੇ ਜਿਹੜੇ ਵੀ ਕਰੀਬੀ ਸੀ, ਅਸਲ 'ਚ ਉਹਨਾਂ ਨੇ ਇੱਕ ਛੋਟੀ ਜਿਹੀ ਵੀਡੀਓ ਪਾਈ ਆ, ਪੂਰਾ ਮਸਲਾ ਕੀ ਆ ਜਾਂ ਸਰਕਾਰ ਨੂੰ ਇੱਕਦਮ ਇਹ ਰਿਐਕਸ਼ਨ ਕਰਨ ਦੀ ਕੀ ਲੋੜ ਪੈ ਗਈ, ਪਰਿਵਾਰ ਕੀ ਕਹਿੰਦਾ?
ਗਗਨ, ਪਰਿਵਾਰ ਨੇ ਜੋ ਕੁਝ ਕਹਿਣਾ ਸੀ ਉਹ ਤਾਂ ਉਹਨਾਂ ਨੇ ਕਹਿਤਾ। ਪਰਿਵਾਰ ਇੱਕ ਵੀਡੀਓ ਦੇ ਜ਼ਰੀਏ ਕਹਿੰਦਾ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇੱਕ ਗੱਲ ਆਪਾਂ ਸੋਚ ਕੇ ਦੇਖ ਗਏ, ਸਾਰੀਆਂ ਚੀਜ਼ਾਂ ਨੂੰ ਭੁੱਲ ਜਾਓ ਯਾਰ, ਚਿੱਠੀ ਕਿਹਨੇ ਕੱਢੀ ਹੈ, ਕਿਹਨੇ ਅਧਿਕਾਰੀ ਭੇਜੇ ਆ। ਇੱਕ ਚੀਜ਼ ਸੋਚ ਕੇ ਦੇਖੋ, ਜਿਨ੍ਹਾਂ ਨੇ 28 ਸਾਲਾਂ ਦਾ ਆਪਦਾ ਪੁੱਤ ਐ ਝੋਟੇ ਵਰਗਾ ਗਵਾਇਆ ਹੋਵੇ ਨਾ, ਉਹਨਾਂ ਦੇ ਘਰੇ ਕਿੰਨਾ ਮਾਤਮ ਰਿਹਾ। ਫਿਰ ਇੱਕ ਤਾਂ ਉਹਨਾਂ ਦੇ ਘਰੇ ਆਪਦੇ ਉਹਨਾਂ ਦੇ ਦਿਲ ਦਾ ਮਾਤਮ ਸੀ, ਇੱਕ ਜਿਹੜਾ ਵੀ ਬੰਦਾ ਉਹਨਾਂ ਨੂੰ ਮਿਲਣ ਜਾਂਦਾ ਸੀ ਉਹਦੇ ਅੰਦਰ ਦਾ ਦੁੱਖ ਵੀ ਉਹਨਾਂ ਨੇ ਝੱਲਿਆ।
ਤੁਹਾਡੇ ਕੋਲੇ ਹਮੇਸ਼ਾ ਨੈਗੇਟਿਵ ਗੱਲ ਹੁੰਦੀ ਰਹਿੰਦੀ ਆ। ਅੱਜ ਕਿਤੇ ਜਾ ਕੇ ਯਾਰ, ਮਤਲਬ ਆ 2-3 ਦਿਨ ਪਹਿਲਾਂ ਅਗਲਿਆਂ ਦੇ ਘਰੇ ਇੱਕ ਖੁਸ਼ੀ ਆਈ ਆ, ਉਹਦੇ 'ਚ ਵੀ ਉਹ ਵਧਾਈਆਂ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ ਜਿਹੜੇ ਲੋਕ ਆਉਂਦੇ ਆ, ਚਲੋ ਉਹ ਉਹਨਾਂ 'ਚ ਉਲਝੇ ਹੋਏ ਆ, ਜਿਹੜਾ ਕਿ ਠੀਕ ਹੈ ਬਣਦਾ, ਉੱਥੇ ਉਹਨਾਂ ਨੂੰ ਚਿੱਠੀ ਕੱਢ ਦੇਣੀ। ਹੁਣ ਜੇ ਇੰਨੇ ਤਾਂ ਸਿੱਧੂ ਦੇ ਮਾਪੇ, ਸਾਨੂੰ ਪਤਾ ਇਸ ਗੱਲ ਦਾ ਤਾਂ ਨਹੀਂ ਕੋਈ ਉਹ ਝੂਠ ਬੋਲਦੇ ਹੋਣੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅਧਿਕਾਰੀ ਆਉਂਦੇ ਇਹ ਗੱਲ ਹੀ ਕਹਿ ਦਿੰਦੇ ਵੀ ਜੀ ਜਦੋਂ ਤੁਸੀਂ ਵਿਹਲੇ ਹੋਏ ਸਾਨੂੰ ਆਹ ਡਾਕੂਮੈਂਟ ਦੇ ਦਿਓ, ਅਸੀਂ ਆਪਦੀ ਕਾਰਵਾਈ ਕਰਨੀ ਹੈ। ਦੇਖੋ, ਕਾਰਵਾਈ ਤਾਂ ਕਾਨੂੰਨੀ ਹੋਊਗੀ ਹੀ ਹੋਊਗੀ ਜਦੋਂ ਨਾਲੇ ਸਹੀ ਹੈ। ਇਹਨਾਂ ਨੂੰ ਵੀ ਕੋਈ ਐਂ ਤਾਂ ਹੈ ਨਹੀਂਗਾ ਵੀ ਕੋਈ ਪ੍ਰੋਬਲਮ ਆ ਗਈ, ਸਭ ਕੁਝ ਸਹੀ ਹੋਇਆਗਾ। ਪਰ ਉਹਦੇ ਨਾਲੋਂ ਤੁਸੀਂ ਮੌਕੇ ਤੇ ਜਾ ਕੇ ਬੰਦੇ ਨੂੰ ਪਰੇਸ਼ਾਨ ਕਰਦੇ ਹੋ, ਜਿਹੜਾ ਕਿਸੇ ਵੀ ਗੱਲ ਨਾਲ ਸਹੀ ਸਾਬਤ ਨਹੀਂ ਕੀਤਾ ਜਾ ਸਕਦਾ। ਪਹਿਲੀ ਗੱਲ ਤਾਂ ਸੈਂਟਰ ਨੂੰ ਚਿੱਠੀ ਕੱਢਣ ਲੱਗੇ ਵੀ ਥੋੜਾ ਚਿਰ ਜੇ ਉਹ ਵੇਟ ਕਰ ਲੈਂਦੇ, ਐਡੀ ਕੋਈ ਅੱਗ ਨਹੀਂ ਸੀ ਲੱਗੀ। ਸਿੱਧੂ ਪਰਿਵਾਰ ਕੋਈ ਐਂ ਤਾਂ ਹੈ ਨਹੀਂ ਵਿਜੇ ਮਾਲਿਆ ਵੀ ਭੱਜ ਜੂਗਾ, ਮੁੜ ਕੇ ਤੁਹਾਡੇ ਤੋਂ ਫੜਿਆ ਨਹੀਂ ਜਾਣਾਗਾ। ਨਾ ਉਹ ਕਿਹੜਾ ਸੀਗਾ ਉਹ ਮੋਦੀ IPL ਵਾਲਾ, ਹਾਂ ਨਹੀਂ ਨੀਰਵ ਤਾਂ ਹੀਰਿਆਂ ਵਾਲਾ ਸੀ ਹਨਾ, ਉਹ ਭੱਜਿਆ ਤੇ ਉਹ ਨਹੀਂ ਤੁਹਾਡੇ ਤੋਂ ਫਿਰ ਫੜਿਆ ਜਾਣਾ। ਸਿੱਧੂ ਪਰਿਵਾਰ ਨੇ ਤਾਂ ਇੱਥੇ ਹੀ ਰਹਿਣਾ ਹੈ, ਝੋਟੇ ਦੀ ਹਿੱਕ ਵਰਗੀ ਪੈਲੀ ਆ, ਇਹ ਛੱਡ ਕੇ ਕਿੱਥੇ ਜਾਣਗੇ, ਇਹ ਤਾਂ ਇੱਥੇ ਹੀ ਸੀਗੇ ਨਾ। ਤਾਂ ਉਹ ਸਿੱਧੂ ਪਰਿਵਾਰ ਨੂੰ ਤੁਸੀਂ 4 ਦਿਨ ਰੋਕ ਕੇ ਕੱਢ ਸਕਦੇ ਸੀ। ਔਰ ਵੈਸੇ ਵੀ ਇੱਕ ਗੱਲ ਮੈਂ ਸਾਰਿਆਂ ਨੂੰ ਕਹਿਣਾ, ਆਪਣੇ ਸਾਰਿਆਂ ਦੇ ਆਸੇ-ਪਾਸੇ ਦੂਰ ਜਾਂ ਨੇੜਿਓਂ ਕੋਈ ਇੱਕ ਅੱਧਾ ਜੋੜਾ ਇਹੋ ਜਿਹਾ ਮਿਲ ਜੂ ਤੈਨੂੰ ਜਿਨ੍ਹਾਂ ਦੇ ਕੁਦਰਤੀ ਤੌਰ ਤੇ ਉਹਨਾਂ ਨੂੰ ਬੱਚਾ ਲੈਣ 'ਚ ਦਿੱਕਤ ਆ ਰਹੀ ਹੋਊਗੀ, ਔਰ ਉਹਦੇ ਬਹੁਤ ਹਜ਼ਾਰਾਂ ਕਾਰਨ ਹੋ ਸਕਦੇ ਆ ਗਗਨ, ਕੋਈ ਪ੍ਰੋਬਲਮ ਨਹੀਂ। ਉਹ IVF ਤਕਨੀਕ ਜਿਹੜੀ ਵਿਗਿਆਨਕ ਤਕਨੀਕ ਆ, ਉਹਨਾਂ ਰਾਹੀਂ ਕੋਈ ਉਹਨਾਂ ਨੇ ਬੱਚਾ ਲਿਆ ਹੋਣਾ। ਉਹਨਾਂ ਤੋਂ ਪੁੱਛੋ ਵੀ ਉਹਨਾਂ ਨੂੰ ਨੋਟਿਸ ਆਇਆ, ਐਂ ਪਤਾ ਕਰ ਲਓ ਵੀ ਕਿੰਨੇ ਕੁ ਜਣਿਆਂ ਨੂੰ ਇਹ ਨੋਟਿਸ ਆਉਂਦੇ ਆ। ਸਿੱਧੂ ਪਰਿਵਾਰ ਨੂੰ ਉਹ ਨੋਟਿਸ ਆਉਂਦਾ, ਪਹਿਲੀ ਗੱਲ ਤਾਂ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਜਿਨ੍ਹਾਂ ਨੇ ਕੱਢਿਆ। ਤੁਸੀਂ ਮਹੀਨਾ ਠਹਿਰ ਕੇ ਕੱਢ ਲੈਂਦੇ, ਐਡਾ ਕੁਛ ਨਹੀਂ ਇੱਥੇ ਆਫਤ ਆਉਣ ਵਾਲੀ ਸੀਗੀ। ਫਿਰ ਪੰਜਾਬ ਸਰਕਾਰ, ਗਵਰਨਰ ਦੀਆਂ ਚਿੱਠੀਆਂ ਨਹੀਂ ਤੁਸੀਂ ਜਵਾਬ ਦੇਣੀਆਂ ਟਾਈਮ ਤੇ, ਉਦੋਂ ਤਾਂ ਤੁਹਾਡੇ ਤੇ ਜੀ ਨਾ ਨਾ ਜੀ ਚੁਣੀ ਹੋਈ ਸਰਕਾਰ ਤੇ ਖਤਰਾ ਹੈ। ਹੁਣ ਆਹ ਚਿੱਠੀ ਵਾਰੀ ਤੁਹਾਡੇ ਚਲੂਣੇ ਲੜਦੇ ਆ, ਤੁਹਾਨੂੰ ਅੱਗ ਲੱਗ ਗਈ ਵੀ ਛੇਤੀ ਛੇਤੀ ਜਾ ਕੇ ਜੀ ਕਾਰਵਾਈ ਕਰ ਦਈਏ, ਨਹੀਂ ਤਾਂ ਸੈਂਟਰ ਸਾਡੀ ਸਰਕਾਰ ਤੋੜ ਦੂ। ਹੁਣ ਤੁਹਾਨੂੰ ਇੰਨਾ ਡਰ ਲੱਗਣ ਲੱਗ ਗਿਆ ਸੈਂਟਰ ਤੋਂ? ਤੁਹਾਡਾ ਕਦੋਂ ਤੋਂ ਕਾਨੂੰਨ ਚ ਨਾਲੇ ਇੰਨਾ ਯਕੀਨ ਹੋ ਗਿਆ? ਕਿਹੜੇ ਕਾਨੂੰਨ ਦੀਆਂ ਗੱਲਾਂ ਕਰਦੇ ਹੋ ਤੁਸੀਂ? ਜਦੋਂ ਤੁਸੀਂ ਹਾਈ ਕੋਰਟ ਨੇ ਦਖਲ ਦੇ ਕੇ ਉਹ ਪੱਤਰਕਾਰ ਕੁੜੀ ਨੂੰ ਛੁਡਾਇਆ ਸੀ ਦਿੱਲੀ ਦੀ ਨੂੰ, ਉਦੋਂ ਤੁਹਾਡਾ ਕਾਨੂੰਨ 'ਚ ਯਕੀਨ ਸੀ? ਜਾਂ ਹਰ ਵਾਰੀ ਤੁਹਾਨੂੰ ਮੂੰਹ ਦੀ ਖਾਣੀ ਪੈਂਦੀ ਹੈ ਜਦੋਂ ਤੁਸੀਂ ਲੋਕਾਂ ਤੇ ਇਸ ਤਰ੍ਹਾਂ ਚੜ੍ਹਦੇ ਹੋ, ਧੱਕੇ ਦੇ ਨਾਲ ਕੋਈ ਕਾਰਵਾਈ ਕਰਦੇ ਹੋ, ਉਦੋਂ ਤੁਹਾਡਾ ਕਾਨੂੰਨ 'ਚ ਯਕੀਨ ਹੁੰਦਾ?
ਪਰ ਉਹਦੇ ਬਾਵਜੂਦ ਵੀ ਠੀਕ ਆ, ਮੈਂ ਇਹ ਗੱਲ ਦੇ ਬਿਲਕੁਲ ਨਹੀਂ ਯਾਰ ਗਗਨ ਖਿਲਾਫ। ਦੇਸ਼ 'ਚ ਇੱਕ ਕਾਨੂੰਨ ਆ, ਬਹੁਤ ਸੋਚ ਸਮਝ ਕੇ ਬਣਦੇ ਆ, ਪਰ ਸਾਨੂੰ ਵੀ ਇਹ ਗੱਲ ਪਤਾ ਹੈ ਸਿੱਧੂ ਦੇ ਪਰਿਵਾਰ ਨੇ ਸਭ ਕੁਝ ਲੀਗਲ ਕਰਿਆ। ਉਹ ਤੁਹਾਨੂੰ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ, ਅਗਲਿਆਂ ਦੀ ਪ੍ਰਾਈਵੇਸੀ ਆ ਯਾਰ। ਆਹੀ ਬੇਵਕੂਫੀਆਂ ਕਰਕੇ ਤਾਂ ਸਿੱਧੂ ਗਵਾਇਆ ਨਾ ਲੋਕਾਂ ਨੇ, ਜਿਹੜੀ ਹਰ ਗੱਲ ਦੀ ਡਿਟੇਲ ਦੱਸਣ ਲੱਗ ਜਾਂਦੇ ਆ। ਔਰ ਪੰਜਾਬ ਸਰਕਾਰ ਨੇ ਜਿਹੜੀ ਕਾਰਵਾਈ ਸਿੱਧੂ ਪਰਿਵਾਰ ਦੇ ਘਰੇ ਜਦੋਂ ਬੱਚਾ ਹੋਇਆ ਉਦੋਂ ਇਹ ਕੀਤੀ ਹੈ, ਇੰਨੀ ਤੇਜ਼ੀ ਦਿਖਾਈ ਹੈ, ਇੰਨੀ ਤੇਜ਼ੀ ਸਿੱਧੂ ਦੇ ਕੇਸ 'ਚ ਦਿਖਾ ਲੈਂਦੇ। ਹਜੇ ਤੱਕ ਤਾਂ ਤੁਸੀਂ ਆਰੋਪ ਨਹੀਂ ਉਹ ਤੇ ਚਾਰਜ ਕਰ ਸਕੇ ਸਹੀ ਢੰਗ ਨਾਲ। FIR ਦੇਖੀ ਹੈ ਤੁਸੀਂ? ਕਿਸੇ ਵੀ ਚੰਗੇ ਵਕੀਲ ਨੂੰ ਦਿਖਾ ਕੇ ਦੇਖ ਲਿਓ। ਮੇਰੇ ਤਾਂ 2-4 ਦੋਸਤ ਆ ਜਿਹੜੇ ਵਧੀਆ ਪ੍ਰੈਕਟਿਸ ਕਰਦੇ ਆ, ਹਰ ਇੱਕ ਕਹਿੰਦਾ ਵੀ ਇਹ ਚੋਂ ਕੱਖ ਨਹੀਂ ਨਿਕਲਣਾ, ਜੇ ਨਿਕਲ ਜੇ ਤਾਂ ਕਹਿ ਦਿਓ। ਉਹਦੇ ਵਾਰੀ ਤਾਂ ਤੁਸੀਂ ਕੋਈ ਤੇਜ਼ੀ ਨਹੀਂ ਦਿਖਾਈ। ਉਹਦੀ ਸਿਕਿਉਰਿਟੀ ਲੀਕ ਕਰਨ ਵਾਲੇ ਜਿਹੜੇ ਤੁਹਾਡੇ ਆਪਦੇ ਬੰਦੇ ਆ, ਉਹਨਾਂ ਤੇ ਕੀ ਕਾਰਵਾਈ ਕਰੀ ਹੈ ਤੁਸੀਂ? ਕੱਲਾ ਟਿਕਟ ਨਾ ਦੇ ਕੇ ਛੁੱਟ ਜਾਓਗੇ? ਉਹਦੇ ਵਾਰੀ ਤੁਹਾਡੀ ਕੋਈ ਕਾਰਵਾਈ ਨਹੀਂ, ਉਦੋਂ ਤੁਹਾਡੀ ਕੋਈ ਤੇਜ਼ੀ ਨਹੀਂ। ਹਾਂ, ਸਿੱਧੂ ਪਰਿਵਾਰ ਦੇ ਘਰੇ ਖੁਸ਼ੀਆਂ ਨਾ ਆ ਜਾਣ, ਤੁਹਾਡਾ ਜ਼ੋਰ ਇਸ ਗੱਲ ਤੇ ਲੱਗਿਆ ਪਿਆ।
ਨਹੀਂ ਨਵਰੀਤ ਭਾਈ, ਗੱਲ ਇਹੀ ਆ ਵੀ ਚਲੋ ਠੀਕ ਹੈ, ਜਿਵੇਂ ਇੱਕ ਜਿਹੜੀ ਉਮਰ ਸੀਮਾ ਜਿਹੜੀ ਹੈ ਨਾ ਵੀ 21 ਤੋਂ 50 ਜਾਂ ਖੋਰੇ ਇਹਦੇ ਨੇੜੇ ਤੇੜੇ ਦੀ ਹੈਗੀ ਆ ਇੰਡੀਆ ਦੇ ਵਿੱਚ, ਠੀਕ ਹੈ, ਉਸ ਕਾਨੂੰਨ ਤੋਂ ਬਾਹਰ ਤਾਂ ਕੋਈ ਜਾ ਨਹੀਂ ਸਕਦਾ, ਪਰ ਬਹੁਤ ਵਾਰੀ ਸਪੈਸ਼ਲ ਕੇਸ ਵੀ ਤਾਂ ਬਣ ਜਾਂਦੇ ਨੇ। ਜਦੋਂ ਕਿਸੇ ਨੂੰ ਫਾਂਸੀ ਹੁੰਦੀ ਆ ਉਹਦੀ ਉਮਰ ਕੈਦ 'ਚ ਬਦਲ ਦਿੰਦੇ ਨੇ, ਜਾਂ ਜਦੋਂ ਇਹਨਾਂ ਨੂੰ ਆਪ ਨੂੰ ਲੋੜ ਹੁੰਦੀ ਆ ਉਦੋਂ ਚਾਹੇ ਪਾਰਲੀਮੈਂਟ 'ਚ ਇਕੱਠੇ ਹੋ ਜਾਂਦੇ ਆ, ਚਾਹੇ ਵਿਧਾਨ ਸਭਾ 'ਚ ਹੋ ਜਾਂਦੇ ਆ, ਉਦੋਂ ਵੀ ਤਾਂ ਸਪੈਸ਼ਲ ਕੇਸ ਬਣ ਜਾਂਦੇ ਨੇ, ਪਰ ਸਪੈਸ਼ਲ ਕੇਸ ਵੀ ਤਾਂ ਬਣ ਸਕਦੇ ਨੇ।
ਇੱਕ ਸਵਾਲ ਮੈਨੂੰ ਨਾ ਹੋਰ ਜਿਹੜਾ ਤੁਸੀਂ ਕਹੇ ਤੋਂ ਯਾਦ ਹੈ, ਮੈਨੂੰ ਜ਼ਰੂਰ ਪੁੱਛਿਓ। ਆ ਇਹਨਾਂ ਦੇ ਟਰੋਲ ਵਾਲਿਆਂ ਤੇ ਮੈਂ ਥੋੜੀ ਜਿਹੀ ਗੱਲ ਕਰਨੀ ਹੈ, ਜਿਹੜੇ ਸਿੱਧੂ ਪਰਿਵਾਰ ਦੇ ਇਸ ਉਮਰ 'ਚ ਬੱਚਾ ਜੰਮਣ ਨੂੰ ਲੈ ਕੇ ਬਕਵਾਸ ਕਰਦੇ ਆ। ਆ 10 ਕੁ ਮਿੰਟ ਨਾ, ਸੌਰੀ ਵੀ 5 ਕੁ ਮਿੰਟ ਉਹਨਾਂ ਤੇ ਜ਼ਰੂਰ ਆਪਾਂ ਲਾਵਾਂਗੇ, ਉਹਨਾਂ ਦੀ ਮਾਨਸਿਕਤਾ ਮੈਂ ਦੱਸਦਾ ਤੁਹਾਨੂੰ। ਉਹ ਤੋਂ ਪਹਿਲਾਂ ਸਪੈਸ਼ਲ ਕੇਸ ਦੀ ਗੱਲ। ਪਹਿਲੀ ਗੱਲ ਇਹ ਹੈ ਹੀ ਲੀਗਲ ਗਗਨ, ਸਪੈਸ਼ਲ ਕੇਸ ਵੀ ਬਣਾਉਣ ਦੀ ਲੋੜ ਨਹੀਂ ਪੈਣੀ, ਸਭ ਕੁਝ ਲੀਗਲ ਹੈ। ਜਿਹੜੀ ਤੁਸੀਂ ਉਮਰ ਦੀ ਕਹਿੰਦੇ ਹੋ ਨਾ, ਜਿਹੜੀ ਵੀ ਚੀਜ਼ ਤੁਹਾਡੇ ਦੇਸ਼ ਦਾ ਕਾਨੂੰਨ ਸਿਰਫ ਤੁਹਾਡੇ ਦੇਸ਼ ਦੀ ਹੱਦ 'ਚ ਲਾਗੂ ਹੁੰਦਾ ਜਾਂ ਕਿੱਥੇ ਲਾਗੂ ਹੁੰਦਾ, ਭਾਰਤ ਦਾ ਕਾਨੂੰਨ ਇੰਗਲੈਂਡ 'ਚ ਲਾਗੂ ਨਹੀਂ ਹੁੰਦਾ। ਇੰਗਲੈਂਡ ਦੇ ਵਿੱਚ ਜਿਹੜਾ ਭਾਰਤ ਦਾ, ਜਿਹਨੂੰ ਉਰਦੂ 'ਚ ਸ਼ਾਇਦ ਵਜ਼ਾਰਤਖਾਨਾ ਕਹਿੰਦੇ ਆ ਤੇ ਅੰਗਰੇਜ਼ੀ 'ਚ ਐਮਬੈਸੀ ਕਹਿੰਦੇ ਆ, ਉਹਦੇ 'ਚ ਲਾਗੂ ਹੁੰਦਾ। ਜਿਹੜਾ ਭਾਰਤ ਦੇ ਵਿੱਚ ਕੋਈ ਇੰਗਲੈਂਡ ਦਾ ਜਿਹੜਾ ਵਜ਼ਾਰਤਖਾਨਾ ਨਾ ਉਹ ਬਣਿਆ ਹੋਇਆਗਾ ਉਹਨਾਂ ਦਾ ਸੈਂਟਰ, ਉਹਦੇ ਵਿੱਚ ਭਾਰਤ ਦਾ ਕਾਨੂੰਨ ਨਹੀਂ ਲਾਗੂ ਹੁੰਦਾ, ਇੰਗਲੈਂਡ ਦਾ ਹੁੰਦਾ ਉਸ ਹੱਦ ਦੇ ਵਿੱਚ। ਇਸੇ ਤਰ੍ਹਾਂ ਭਾਰਤ ਦੇ ਵਿੱਚ ਜੇ ਕੋਈ 50 ਜਾਂ 58 ਦੀ ਕੋਈ ਗੱਲ ਹੈਗੀ ਆ, ਜੇ ਅਗਲੇ ਫੋਰਨ 'ਚ ਜਾ ਕੇ ਕੋਈ ਇਲਾਜ ਕਰਾਉਂਦੇ ਆ ਜਾਂ ਜੋ ਵੀ ਕਰਦੇ ਆ, ਉਹਦੇ ਤੇ ਤਾਂ ਪਹਿਲੀ ਗੱਲ ਭਾਰਤ ਦਾ ਰੂਲ ਲਾਗੂ ਨਹੀਂ ਹੁੰਦਾ। ਸੈਕੰਡ ਗੱਲ ਵੀਰ, ਤੁਸੀਂ ਕਿਸੇ ਵੀ ਬੱਚੇ ਨੂੰ ਜਨਮ ਲੈਣ ਤੋਂ ਨਹੀਂ ਰੋਕ ਸਕਦੇ। ਬੱਚੇ ਤਾਂ ਫਿਰ ਯਾਰ ਭਾਰਤ ਦੀ ਹੱਦ ਦੇ ਵਿੱਚ ਕੋਈ ਘੁੰਮਣ ਆਇਆ ਇੱਧਰ, ਠੀਕ ਹੈ, ਜੇ ਉਹਨੇ ਮੰਨ ਲਓ ਹੁਣ ਕੋਵਿਡ ਦੇ ਵਿੱਚ ਬੰਦੇ ਜਾ ਨਹੀਂ ਸਕਦੇ ਸੀ, ਉਦੋਂ ਕਿਸੇ ਦਾ ਇੱਧਰ ਬੱਚਾ ਹੋ ਗਿਆ ਹੋਵੇ, ਫਿਰ ਤੁਹਾਨੂੰ ਹਰ ਚੀਜ਼ ਦੀ ਡਾਕੂਮੈਂਟੇਸ਼ਨ ਮਿਲਣੀ ਹੀ ਮਿਲਣੀ ਸੀ। ਗੱਲ ਸਵਾਲ ਗਗਨ ਇੰਨੀ ਕਾਹਲ ਦਾ ਹੈ, ਕਾਹਲ ਜਿਹੜੀ ਉਦੋਂ ਬਿਲਕੁਲ ਨਹੀਂ ਦਿਖਾਈ ਜਾਂਦੀ ਜਦੋਂ ਪਰਿਵਾਰ ਬਿਲਕਦਾ ਫਿਰਦਾ ਸੀ। ਕਾਹਲ ਉਦੋਂ ਬਿਲਕੁਲ ਨਹੀਂ ਦਿਖਾਈ ਜਾਂਦੀ ਜਦੋਂ ਤੁਸੀਂ ਆਪਦੇ ਮੰਤਰੀ ਭੇਜਦੇ ਹੋ ਕਿ ਬਲਕੌਰ ਸਿੰਘ ਧਰਨਾ ਚੱਕ ਲਾ। ਤੁਸੀਂ ਇੱਕ ਪਿਓ ਦਾ ਸਬਰ ਇਸ ਹੱਦ ਤੱਕ ਪਰਖ ਰਹੇ ਹੋ ਯਾਰ।
ਨਹੀਂ, ਫਿਰ ਰਵਨੀਤ ਭਾਈ, ਇਹ ਤਾਂ ਸਵਾਲ ਤਾਂ ਜਿਹੜਾ ਚਾਹੇ ਸਿਸਟਮ, ਚਾਹੇ ਇੱਕ ਕਾਨੂੰਨ ਆ ਜਾਂ ਉਹਨੂੰ ਸਿਸਟਮ ਕਹਿ ਲਓ, ਜਿਹ 'ਚ ਆਪਾਂ ਸਾਰੇ ਉਹਨੂੰ ਮੰਨਣ ਵਾਲੇ ਆ ਤੇ ਉਹ 'ਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਤੋਂ ਬਾਹਰ ਕੋਈ ਜਾਣ ਵਾਲਾ ਨਹੀਂ ਹੈ, ਮਤਲਬ ਹਨਾ ਆਮ ਲੋਕ। ਪਰ ਉਹ ਕਾਨੂੰਨ ਤੇ ਫਿਰ ਸਵਾਲ ਤਾਂ ਉਸ ਸਿਸਟਮ ਤੇ ਉਦੋਂ ਹੋਣਗੇ ਨਾ ਜਦੋਂ ਉਹਨੂੰ ਸਿੱਧੂ ਨੂੰ ਮਾਰਨ ਦੀਆਂ ਪਲੈਨਿੰਗਾਂ ਬਣ ਰਹੀਆਂ ਸੀ, ਸਿੱਧੂ ਨੂੰ ਮਾਰ ਦਿੱਤਾ ਗਿਆ ਫਿਰ, ਤੇ ਇੱਕ ਗੁੰਡਿਆਂ ਦੀਆਂ ਇੰਟਰਵਿਊਜ਼ ਹੋ ਜਾਂਦੀਆਂ ਨੇ, ਉਹ ਤੇ ਤੁਸੀਂ ਉਦੋਂ ਸਿਸਟਮ ਇੰਨੀ ਤੇਜ਼ੀ ਨਾਲ ਕਿਉਂ ਨਹੀਂ ਕਰਦਾ?
ਗਗਨ, ਸਿਸਟਮ ਤੇ ਸਵਾਲ ਕੀਤੇ ਜਾ ਸਕਦੇ ਆ, ਕਾਨੂੰਨ ਦੀ ਵਰਤੋਂ ਤੇ ਸਵਾਲ ਕੀਤੇ ਜਾ ਸਕਦੇ ਆ। ਕਾਨੂੰਨ ਤਾਂ ਹੈਗਾ ਯਾਰ, ਉਹ ਤਾਂ ਹੈਗਾ ਨਾ, ਉਹ ਗੱਲ ਸੈਪਰੇਟ ਆ। ਪਰ ਮੈਂ ਥੋੜਾ ਜਿਹਾ ਇੱਕ ਪੱਖ ਆਪਾਂ ਹੋਰ ਲੈ ਕੇ ਜਾਂਦੇ, ਜਿਹੜੇ ਤੁਸੀਂ ਸਪੈਸ਼ਲ ਕੇਸ ਕਿਹਾ। ਮੈਂ ਕਹਿਣਾ ਯਾਰ ਜੇ ਗੁਨਾਹ ਵੀ ਕਰਿਆ ਹੁੰਦਾ ਨਾ, ਤਾਂ ਵੀ ਇਸ ਕੇਸ ਨੂੰ ਸਪੈਸ਼ਲ ਕੇਸ ਬਣਾ ਕੇ ਹੀ ਦੇਖਿਆ ਜਾਣਾ ਚਾਹੀਦਾ ਸੀ। ਸਾਡੇ ਕੋਲੇ ਬਹੁਤ ਇਹੋ ਜਿਹੇ ਕੇਸ ਆ, ਚਾਹੇ ਉਹ ਮਨਜੀਤ ਧਨੇਰ ਬਾਈ ਹੋਰਾਂ ਦੀ ਗੱਲ ਹੋਵੇ, ਠੀਕ ਹੈ, ਚਾਹੇ ਉਹ ਹੋਰ ਬਹੁਤ ਸਾਰੇ ਲੋਕਾਂ ਦੀ ਗੱਲ ਹੋਵੇ। ਮੇਰੇ ਕੋਲ ਤਾਂ ਚਲੋ ਇੱਕ ਹੀ ਉਦਾਹਰਨ ਕੇਰਾਂ ਮੇਰੇ ਮੂਹਰੇ ਆਈ ਕਿਉਂਕਿ ਬਰਨਾਲੇ ਚੋਂ ਲੰਘ ਕੇ ਆਇਆ। ਜਦੋਂ ਕਾਨੂੰਨ ਤੋਂ ਪਰੇ ਹੋ ਕੇ ਵੀ ਤੁਸੀਂ ਆਪਦਿਆਂ ਨੂੰ ਨੌਕਰੀ ਦੇਣੀ ਹੁੰਦੀ ਹੈ ਕਿਸੇ ਨੇ ਕਿਸੇ ਨੂੰ, ਮੰਨ ਲਓ ਕਿਸੇ ਮੰਤਰੀ ਦੇ ਜਵਾਕ ਨੂੰ ਕੁਛ ਹੋਰ, ਉਦੋਂ ਤਾਂ
ਕਿਸੇ ਨੂੰ ਤਹਿਸੀਲਦਾਰ ਲਾਤਾ, ਕਿਸੇ ਨੂੰ ਡੀਐਸਪੀ ਲਾਤਾ, ਉਦੋਂ ਵੀ ਤਾਂ ਸਪੈਸ਼ਲ ਹੀ ਬਣਦੇ ਆ।
ਤੁਸੀਂ ਕੈਬਨਿਟ ਦੇ ਵਿੱਚ ਸੱਦ ਕੇ ਉਦੋਂ ਪਵਾ ਦਿੰਦੇ ਹੋਗੇ, ਫੈਸਲੇ ਕਰ ਦਿੰਦੇ ਹੋ, ਆਪਦੀ ਵਰਤੋਂ ਕਰ ਦਿੰਦੇ ਹੋ। ਇੱਕ ਉਹ ਤੱਗੜ ਸਾਹਿਬ ਦੀ ਰਿਪੋਰਟ ਸੀ ਪੰਜਾਬ ਦਸਤਾਵੇਜ਼ ਵਾਲਿਆਂ ਦੀ, ਪੰਜਾਬ ਸਰਕਾਰ ਦੇ ਇੱਕ ਮੰਤਰੀ ਨੇ ਵਿਜੀਲੈਂਸ ਦੀ ਜਾਂਚ ਦੇ ਉਲਟ ਜਾ ਕੇ ਇੱਕ ਬੀਬੀ ਦੇ ਲਈ ਇਹ ਕਹਿਤਾ, ਪੰਜਾਬ ਦੇ ਇੱਕ ਜਵਾਨ ਮੰਤਰੀ ਨੇ ਇੱਕ ਬੀਬੀ ਦੇ ਲਈ ਇਹ ਕਿਹਾ ਕਿ ਜੀ ਇਹਨਾਂ ਦਾ ਕੰਮ ਬਹੁਤ ਵਧੀਆ, ਇਹਨਾਂ ਤੇ ਕਾਰਵਾਈ ਨਾ ਕਰੋ, ਇਹਨਾਂ ਦੇ ਖਿਲਾਫ ਕੋਈ ਸਾਜ਼ਿਸ਼ ਸੀਗੀ। ਉਦੋਂ ਕਿੱਧਰ ਜਾਂਦਾ ਫਿਰ, ਕਿੱਧਰ ਜਾਂਦੀ ਹੈ ਤੁਹਾਡੀ ਨੈਤਿਕਤਾ? ਹੁਣ ਗੱਲ ਹੈ ਟਰੋਲ ਉਹ ਤੇ। ਬਾਈ ਜੀ ਬਲਕੌਰ ਸਿਉਂ ਨੂੰ ਬਹੁਤ ਬੰਦੇ, ਜਿਵੇਂ ਹੁਣ ਪਹਿਲਾਂ ਤਾਂ ਟਰੋਲਿੰਗ ਵਾਲਿਆਂ ਦੀ ਗੱਲ ਆ ਵੀ ਇਹ ਉਮਰ ਜੀ ਪਿਓ ਬਣਨ ਦੀ ਨਹੀਂ, ਇਹ ਉਮਰ ਮਾਂ ਬਣਨ ਦੀ ਨਹੀਂ, ਹਨਾ, ਇਹ ਬੱਚਾ ਪਲੂਗਾ ਕਿਵੇਂ। ਚੱਲ ਬਲਕੌਰ ਸਿਉਂ ਦੀ ਉਮਰ 60 ਸਾਲ ਹੈ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਆਹੀ ਮੰਗਦੇ ਹੋ ਵੀ ਬਲਕੌਰ ਸਿਉਂ ਨੂੰ ਕੁਛ ਹੋ ਜੇ? ਇਹ ਵੀ ਸੁੱਖ ਲਓ ਵੀ 100 ਸਾਲ ਹੋਵੇ ਜਵਾਕ, ਉਦੋਂ ਨੂੰ 40 ਸਾਲ ਦਾ ਹੋ ਜੂ, ਪਲ ਜੂ। ਕਿ ਤੁਹਾਡੀ ਸਾਰੀ ਸੋਚ ਹੀ ਇੰਨੀ ਨੈਗੇਟਿਵ ਹੋਈ ਪਈ ਆ? ਫਿਰ ਉਮਰ ਬਾਈ ਜੀ ਮਲੰਗ ਨਹੀਂ ਹੈਗਾ ਕੋਈ, ਉਹ 60 ਕਿੱਲੇ, ਫੇਰ ਉਹੀ ਸ਼ਬਦ ਮੈਂ ਵਰਤੂੰ ਠੇਠ ਮਾਲਵੇ ਵਾਲਾ, 60 ਕਿੱਲੇ ਝੋਟੇ ਦੀ ਹਿੱਕ ਕਰ ਗਿਆ ਅਗਲੇ ਕੋਲੇ, ਕਿਉਂ ਨਾ ਜਵਾਕ ਹੋਵੇ? ਅਗਲੇ ਨੂੰ ਅਧਿਕਾਰ ਆ ਆਪਦਾ ਵਾਰਸ ਚੁਣਨ ਦਾ, ਉਹ ਬੇਟੀ ਹੋਵੇ ਬੇਟਾ ਹੋਵੇ ਉਹ ਗੱਲ ਵੱਖਰੀ ਆ, ਪਰ ਅਗਲੇ ਦੀ ਪੀੜ੍ਹੀ ਤਾਂ ਚੱਲਦੀ ਰਹੂਗੀ ਯਾਰ। ਇੰਨੀ ਮਿਹਨਤ ਕਰੀ ਆ, ਇੰਨੇ ਪੈਸੇ ਆ, ਠੀਕ ਆ ਯਾਰ, ਕਿਉਂ ਨਾ ਹੋਵੇ, ਕੋਈ ਉਹ ਆਮ ਬੰਦਾ ਥੋੜੀ ਆ। ਫੇਰ ਉਹਨੇ ਜਿੰਨਾ ਗਵਾਇਆ ਕੁਛ ਗਗਨ, ਅਗਲਿਆਂ ਨੂੰ ਜ਼ਿੰਦਗੀ 'ਚ ਆਸ ਮਿਲੀ ਆ। ਇਹੋ ਜਿਹੇ ਦੀ ਗੱਲ ਨਹੀਂ ਸੁਣਨੀ ਚਾਹੀਦੀ ਪਰਿਵਾਰ ਨੂੰ ਬਿਲਕੁਲ। ਬਹੁਤ ਸੋਹਣਾ ਫੈਸਲਾ ਬਾਈ, ਕੋਈ ਤੁਸੀਂ ਆਮ ਨਹੀਂ ਸੀਗੇ, ਕੋਈ ਇਹ ਨਹੀਂ ਵੀ ਤੁਹਾਡੇ ਕੋਲ ਤਾਂ ਕੁਛ ਨਹੀਂ ਵੀ ਜਵਾਕ ਕਿਵੇਂ ਪਾਲਣਾ, ਬਥੇਰਾ ਅੱਗ ਲਾਇਆ ਨਹੀਂ ਲੱਗਦੀ ਤੇ ਚੰਗਾ ਫੈਸਲਾ ਇੱਕ ਜਵਾਕ ਜੰਮਿਆ।
ਤੇ ਬਾਈ ਜਿਹੜੀ ਹੁਣ ਇੱਕ ਨਾਲ ਹੀ ਗੱਲ ਇਹ ਵੀ ਹੁਣ ਚੱਲ ਰਹੀ ਹੈਗੀ ਵੀ ਸ਼ਾਇਦ ਬਲਕੌਰ ਸਿੰਘ ਸਿੱਧੂ ਦੀ ਚਰਚਾ ਕਿ ਉਹ ਸਿਆਸਤ 'ਚ ਆ ਜਾਣ, ਮੈਨੂੰ ਲੱਗਦਾ ਕਿਤੇ ਹੁਣ ਸੱਤਾਧਾਰੀ ਧਿਰ ਨੂੰ ਉਹ ਤੋਂ ਤਾਂ ਨਹੀਂ ਕੋਈ ਦਿੱਕਤ ਹੈਗੀ ਵੀ ਸ਼ਾਇਦ ਕਿਤੇ ਸਾਡਾ ਇੱਕ ਪਾਸਿਓਂ ਰਾਹ ਬੰਦ ਹੁੰਦਾ ਜਾਂ ਸਾਨੂੰ ਰੁਕਾਵਟ ਆਉਣਗੀਆਂ, ਸ਼ਾਇਦ ਉਹਦੇ ਲਈ ਵੀ ਕੋਈ ਡਰਾਉਣ ਦੀ ਕੋਸ਼ਿਸ਼ ਹੋ ਸਕਦੀ ਆ।
ਹਾਂ, ਇਹਦੇ ਤੇ ਮੈਨੂੰ ਲੱਗਦਾ ਜੇ ਮੈਂ ਇੱਕ ਅਬਜ਼ਰਵ ਕਰਾਂ ਹਨਾ, ਅਬਜ਼ਰਵਰ ਦੇ ਤੌਰ ਤੇ ਇਹ ਚੀਜ਼ ਦੇਖਾਂ, ਮੈਨੂੰ ਲੱਗਦਾ ਵੀ ਇਹਦੇ ਕਿਤੇ ਨਾ ਕਿਤੇ ਪਿੱਛੇ ਪੋਲੀਟੀਕਲ ਕਾਰਨ ਹੋ ਸਕਦੇ ਆ। ਮੈਂ ਕਹਿੰਦਾ ਨਹੀਂ ਹੈਗੇ ਆ, ਕਿਉਂਕਿ ਗਗਨ ਹਾਂ ਜਦੋਂ ਮੁੱਖ
ਕਿਉਂਕਿ ਚਰਚਾ ਤਾਂ ਚੱਲ ਰਹੀ ਹੈ ਨਾ, ਜਦੋਂ ਸੋਸ਼ਲ ਮੀਡੀਆ ਤੇ ਜਾਂਦੇ ਹੋ ਚਰਚਾ ਤਾਂ ਹਰ ਤਰ੍ਹਾਂ ਦੀ ਚੱਲੂਗੀ।
ਚਰਚਾ ਚੱਲਦੀ ਹੈ। ਜਦੋਂ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਅਸੀਂ 13-0 ਨਾਲ ਜਿੱਤਾਂਗੇ, ਇਹ ਗੱਲ ਬਹੁਤ ਵੱਡੀ ਸੀ। ਇਹ ਗੱਲ ਮੁੱਖ ਮੰਤਰੀ ਨਹੀਂ, ਕੋਈ ਵੀ ਪੋਲੀਟੀਕਲ ਬੰਦੇ ਆ ਜਿਹੜੇ ਪੰਜਾਬ 'ਚ ਨਾ, ਮੈਂ ਇੱਕ ਚੀਜ਼ ਦੇਖੀ ਆ, ਗੱਲ ਤੁਹਾਨੂੰ ਅਜੀਬ ਵੀ ਲੱਗ ਸਕਦੀ ਆ, ਤਿੰਨ ਸਰਕਾਰਾਂ, ਅਕਾਲੀ ਦਲ ਦੀ, ਕਾਂਗਰਸ ਤੇ ਤੀਜੀ ਆ, ਇਹਨਾਂ ਨੂੰ ਪੰਜਾਬ ਦੀ ਅਫਸਰਸ਼ਾਹੀ ਖਾ ਗਈ। ਜਿਹੜੇ ਅਫਸਰ ਨੇੜੇ ਹੁੰਦੇ ਆ ਨਾ ਮੁੱਖ ਮੰਤਰੀ ਦੇ, ਉਹਨਾਂ ਦਾ ਤਾਂ ਸਾਰਾ ਦਿਨ ਕੰਮ ਇਹ ਆ ਵੀ ਕਰਤਾ ਜੀ ਇਤਿਹਾਸਕ ਫੈਸਲਾ, ਵੱਟ ਹੀ ਕੱਢਤੇ। ਤੇ ਦੂਜਾ ਸਾਰ ਆ ਜਿਹੜੇ ਆਸੇ-ਪਾਸੇ ਜਿਨ੍ਹਾਂ ਨੇ ਮੁੱਖ ਮੰਤਰੀ ਤੋਂ ਕਿਸੇ ਤੋਂ ਕੰਮ ਕਢਾਉਣੇ ਹੁੰਦੇ ਆ, ਇਹਨਾਂ ਦੀ ਉਹ ਹੋ ਜਾਂਦੇ ਆ। ਸਹੀ ਰਾਏ ਦੇਣ ਦੀ ਲੋੜ ਕੀ ਹੈ? ਉਦੋਂ ਤਾਂ ਤੁਸੀਂ ਹੁਣ ਵੀ ਜੀ ਆ ਕੋਈ ਨਹੀਂ ਜੀ ਤੁਹਾਡੇ ਮੁਕਾਬਲੇ 'ਚ ਕਿਹੜਾ, ਹੁਣ ਗਰਾਊਂਡ ਤੇ ਗਏ ਹੋ, ਹੁਣ ਪਤਾ ਲੱਗਦਾ ਵੀ ਪੱਲੇ ਕੁਛ ਨਹੀਂ ਇੰਨਾ। ਮੈਂ ਉਹਨਾਂ ਚੋਂ ਵੀ ਨਹੀਂ, ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ ਨੂੰ ਸੀਟ ਨਹੀਂ ਆਉਣੀ, ਬਹੁਤ ਵੱਡੀ ਤਾਕਤ ਹੈ, ਪਰ 13-0-0 ਵਾਲਾ ਕੁਛ ਨਹੀਂ ਗਾ। ਗਰਾਊਂਡ ਤੇ ਜਾ ਕੇ ਦੇਖ ਲਓ ਤੁਸੀਂ, ਐਡਾ ਵੀ ਪੱਲੇ ਨਹੀਂ। ਉਹ ਜਦੋਂ ਹੁਣ ਪਤਾ ਲੱਗਦਾ ਤੇ ਫਿਰ ਡਰ ਪੈਦਾ ਹੁੰਦਾ, ਕਿਉਂਕਿ ਇਹ ਸੱਚ ਹੈ। ਮੈਨੂੰ ਨਹੀਂ ਪਤਾ ਬਲਕੌਰ ਸਿੰਘ ਆਉਣਗੇ ਜਾਂ ਨਹੀਂ ਆਉਣਗੇ, ਉਹਨਾਂ ਦਾ ਨਿੱਜੀ ਫੈਸਲਾ, ਪਰ ਮੇਰੀ ਰਾਏ ਆ ਬਿਲਕੁਲ ਆਉਣਾ ਚਾਹੀਦਾ ਬਠਿੰਡਾ ਸੀਟ ਦੇ ਉੱਤੇ, ਬਹੁਤ ਵੱਡੇ ਕੈਂਡੀਡੇਟ ਹੈ। ਸਿਆਸਤ ਬਹੁਤ ਕੁਝ ਤੈਅ ਕਰਦੀ ਆ। ਇੱਕ ਸਿਆਸਤ ਹੀ ਸੀ ਨਾ ਜਿਹਦੇ ਥਰੂ ਉਹਨਾਂ ਦੇ ਪਿਓ ਦੀ ਸਿਕਿਉਰਿਟੀ ਪੁੱਤ ਦੀ ਸਿਕਿਉਰਿਟੀ ਹਟਾਈ ਗਈ ਆ। ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਇੱਕ ਸਿਆਸਤ ਨੇ ਹਟਾਈ ਸੀ ਜਿਹਦੇ 'ਚ ਕਤਲ ਹੁੰਦਾ, ਤੇ ਕਿਉਂ ਨਾ ਸਿਆਸਤ ਚ ਆਉਣ ਜੇ ਸਿਆਸਤ।
ਤੇ ਜੋ ਐਮਪੀ ਦਾ ਪੁੱਤ ਹੁੰਦਾ ਸ਼ਾਇਦ ਉਹ ਨਾ ਹੁੰਦਾ, ਨਾ ਇਸ ਤਰ੍ਹਾਂ ਦਾ ਫੈਸਲਾ ਹੁੰਦਾ।
ਚਲੋ ਐਮਪੀ ਦੇ ਪੁੱਤ ਨੂੰ ਵੀ ਅਸੀਂ ਕਿਉਂ ਕਹਿਣੇ ਆ, ਮੈਂ ਤਾਂ ਐਮਪੀ ਦੇ ਵੀ ਕਿਉਂ ਹਟੇ।
ਨਹੀਂ, ਤੁਸੀਂ ਕਿਹਾ ਕਿ ਹਾਂ ਉਹਨਾਂ ਨੂੰ ਆਉਣਾ ਚਾਹੀਦਾ, ਜੇ ਉਹ ਹੁੰਦੇ ਤਾਂ ਸਿਆਸਤ ਤਾਂ ਪ੍ਰਭਾਵਿਤ ਕਰਦੀ ਨਾ।
ਹਾਂ ਗਗਨ ਮੇਰੇ ਤਾਂ ਨਾ ਸਹੁੰ ਲੱਗੇ, ਜਦੋਂ ਦੀ ਇਹ ਸਰਕਾਰ ਆਈ ਆ ਮੇਰਾ ਤਾਂ ਨਜ਼ਰੀਆ ਬਦਲ ਗਿਆ ਭਰਾਵਾ। ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਵੀ ਸਿਆਸਤ 'ਚ ਜਿਹੜੇ ਆ ਪੁਰਾਣੇ ਘਰਾਣੇ ਆ ਹਨਾ, ਜਾਂ ਆਏ ਇਹਨਾਂ ਦਾ ਬਹੁਤ ਜ਼ਿਆਦਾ ਹਨਾ ਕੰਟਰੋਲ ਆ ਆਏ ਆ। ਮੈਨੂੰ ਤਾਂ ਹੁਣ ਯਾਰ ਵੱਖਰੇ ਢੰਗ ਨਾਲ ਦੇਖਣ ਲੱਗੇ। ਮੈਨੂੰ ਲੱਗਦਾ ਸਾਡੀਆਂ ਵੀ ਜਿਹੜੀਆਂ ਐਨਕਾਂ ਚੜੀਆਂ ਵੀਆਂ ਸੀ ਨਾ, ਉਹ 'ਚ ਆਪ ਦੇ ਪ੍ਰਚਾਰ ਦਾ ਬਹੁਤ ਰੋਲ ਸੀਗਾ, ਮੈਂ ਮੰਨਦਾ, ਮੇਰੇ ਤੇ ਰਿਹਾ। ਜਦੋਂ ਦੀ ਆਮ ਆਦਮੀ ਪਾਰਟੀ ਬਣੀ ਸੀ, ਮੇਰੇ ਸੋਚਣ ਦਾ ਢੰਗ ਇਹਨਾਂ ਦੀ ਪੰਜਾਬ 'ਚ ਸਰਕਾਰ, ਹਾਂ ਮੈਂ ਘੱਟੋ ਘੱਟ ਐਂ ਸੋਚਦਾ ਰਿਹਾ।
ਨਹੀਂ, ਉਹ ਗੱਲ ਹੀ ਦਿਨ ਰਾਤ ਇਨਕਲਾਬ ਦੀ ਹੁੰਦੀ ਸੀ ਨਾ।
ਪਰ ਯਾਰ ਮੈਨੂੰ ਤਾਂ ਲੱਗਦਾ ਵੀ ਯਾਰ ਉਹ ਵੀ ਠੀਕ ਆ ਯਾਰ, ਕੋਈ ਗੱਲ ਨਹੀਂ। ਜੇ ਸਾਡੇ ਮੰਨ ਲਓ ਕੋਈ ਵੀ ਪਰਿਵਾਰ ਦਾ ਇੱਕ ਜੀ ਤਰੱਕੀ ਕਰਦਾ ਤਾਂ ਬਾਕੀ ਜੀਆਂ ਤੇ ਵੀ ਥ੍ਰੈਟ ਆਉਂਦੀ ਆ, ਇਹ ਕਲੀਅਰ ਆ। ਕਿਉਂਕਿ ਹੁਣ ਆਪ ਵੀ ਤਾਂ ਸਿਕਿਉਰਿਟੀ ਸਾਰੇ ਪਰਿਵਾਰ ਨੂੰ ਹੀ ਦਿੱਤੀ ਵੀ ਆ ਸਾਰਿਆਂ ਨੇ, ਤੇ ਉਹਨਾਂ ਦੇ ਵੀ ਤਾਂ ਫਿਰ ਜਵਾਕ ਆ ਨਾ। ਗੱਲ ਇਹ ਆ, ਸਿੱਧੂ ਵਾਲੀ ਜਿਹੜੀ ਗੱਲ ਆ, ਉਹ ਸਿਕਿਉਰਿਟੀ ਹਟਾਉਣਾ ਗਲਤ ਸੀ, ਉਹਨੂੰ ਆਪਾਂ ਮੰਨੀਏ। ਬਲਕੌਰ ਸਿੰਘ ਬਠਿੰਡੇ 'ਚ ਸਭ ਤੋਂ ਸਟਰੋਂਗ ਕੈਂਡੀਡੇਟ ਆ ਇਸ ਸਮੇਂ। ਹੋ ਸਕਦਾ ਉਹਨਾਂ ਤੇ ਕੋਈ ਮਾਨਸਿਕ ਦਬਾਅ ਬਣਾਉਣ ਦੀ ਵੀ ਖੇਡ ਹੋਵੇ ਵੀ ਉਹ ਸਿਆਸਤ 'ਚ ਨਾ ਆਉਣ, ਮੇਰੇ ਖਿਆਲ 'ਚ ਇਹ ਆ। ਜੀ ਜੀ।
ਵੀ ਹੋਰ ਪਾਸੇ ਚੱਲ। ਸੋ ਗੱਲਬਾਤ ਤੁਸੀਂ ਸੁਣੀ, ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।